ਦਸਮੇਸ਼ ਐਗਰੋ ਵਰਕਸ ਮਲੇਰਕੋਟਲਾ ਵਿਖੇ ਪਹੁੰਚੇ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸਿੰਧਵਾਂ। ਉੱਥੇ ਉਹਨਾਂ ਨੇ ਦਸ਼ਮੇਸ਼ ਕੰਬਾਈਨ ਦੇ ਐਮਡੀ ਸਰਦਾਰ ਅਮਰ ਸਿੰਘ ਨਾਲ ਵਿਸ਼ੇਸ਼ ਮੁਲਾਕਾਤ ਕੀਤੀ। ਸੁਣੋ ਕੀ ਕਿਹਾ ਮਲੇਰਕੋਟਲਾ ਵਿਖੇ ਪਹੁੰਚ ਕੇ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸਿੰਧਵਾਂ ਜੀ ਨੇ।
ਦੇਖੋ, ਅੱਜ ਮੈਂ ਸਰਦਾਰ ਅਮਰ ਸਿੰਘ ਜੀ, ਗਿਆਨੀ ਅਮਰ ਸਿੰਘ ਜੀ ਹੋਰਾਂ ਦੇ ਇੱਥੇ ਦਰਸ਼ਨ ਕਰਨ ਵਾਸਤੇ ਆਇਆ। ਦਸ਼ਮੇਸ਼ ਗਰੁੱਪ ਜਿਹੜਾ ਬਹੁਤ ਵੱਡਾ ਇੱਕ ਪੰਜਾਬ ਦਾ ਗਰੁੱਪ ਹੈ ਔਰ ਇਹਨਾਂ ਨੇ ਐਗਰੀਕਲਚਰ ਇੰਪਲੀਮੈਂਟ ਦੇ ਵਿੱਚ, ਥ੍ਰੈਸ਼ਰ, ਕੰਬਾਈਨਸ ਦੇ ਵਿੱਚ ਦੁਨੀਆ ਦੇ ਵਿੱਚ ਪੰਜਾਬ ਦਾ ਨਾਂ, ਖਾਸ ਕਰਕੇ ਮਲੇਰਕੋਟਲਾ ਦਾ ਨਾਂ ਚਮਕਾਇਆ। ਸੋ ਔਰ ਇਹ ਨਾ ਸਿਰਫ ਬਿਜ਼ਨਸ ਦਿੰਦੇ ਆ, ਇਹ ਜੌਬ ਪ੍ਰੋਵਾਈਡਰ ਵੀ ਹੈਗੇ ਆ। ਸੋ ਸਾਡੇ ਲੋਕਾਂ ਨੂੰ ਰੁਜ਼ਗਾਰ ਮਿਲਦਾ, ਇਹਦੇ ਨਾਲ ਲਾਈਵਲੀਹੁੱਡ ਚੱਲਦੀ ਹੈ। ਸੋ ਇਸ ਤਰ੍ਹਾਂ ਦੇ ਇਨੀਸ਼ੀਏਟਿਵ ਵੇਖ ਕੇ ਮਨ ਨੂੰ ਖੁਸ਼ ਹੁੰਦਾ। ਸੋ ਮੈਂ ਇਹਨਾਂ ਨੂੰ, ਇਹਨਾਂ ਦੇ ਪਰਿਵਾਰ ਨੂੰ, ਇਹਨਾਂ ਦੇ ਸਾਥੀਆਂ ਨੂੰ ਜਿਹੜੇ ਇਹਨਾਂ ਨਾਲ ਜੁੜੇ ਹੋਏ ਆ, ਖਾਸ ਕਰਕੇ ਮੇਰੇ ਨਾਲ ਐਮਐਲਏ ਮਲੇਰਕੋਟਲਾ ਜਨਾਬ ਡਾਕਟਰ ਜਮੀਲ ਉਰ ਰਹਿਮਾਨ ਜੀ ਵੀ ਅੱਜ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਆ। ਸੋ ਸਾਨੂੰ ਬੜੀ ਖੁਸ਼ੀ ਹੈ ਔਰ ਪੰਜਾਬ ਸਰਕਾਰ ਇੰਡਸਟਰੀ ਨੂੰ, ਐਗਰੋ ਇੰਡਸਟਰੀ ਨੂੰ ਖਾਸ ਕਰਕੇ ਬੜੇ ਅੱਗੇ ਰੱਖ ਕੇ ਚੱਲ ਰਹੀ ਹੈ ਔਰ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਰਹਿਣ ਦਿੱਤੀ ਜਾਵੇਗੀ।
ਮਾਨਯੋਗ ਸਪੀਕਰ ਸਾਹਿਬ ਪੰਜਾਬ ਵਿਧਾਨ ਸਭਾ ਅੱਜ ਮਲੇਰਕੋਟਲੇ ਦੀ ਇਸ ਇਤਿਹਾਸਿਕ ਧਰਤੀ ਤੇ ਪਹੁੰਚੇ ਨੇ। ਇੱਥੇ ਉਹਨਾਂ ਦੀ ਤਸ਼ਰੀਫ ਆਵਰੀ ਤੇ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਨੂੰ ਜੀ ਆਇਆਂ ਆਖਦਾ ਹਾਂ, ਖੁਸ਼ ਆਮਦੀਦ ਕਹਿੰਦਾ ਹਾਂ, ਉਹਨਾਂ ਦਾ ਇਸਤਕਬਾਲ ਕਰਦਾ ਹਾਂ, ਉਹਨਾਂ ਨੂੰ ਮਰਹਬਾ ਕਹਿੰਦਾ ਹਾਂ ਜੀ। ਤੇ ਸਪੀਕਰ ਸਾਹਿਬ ਦੀ ਸ਼ਖਸੀਅਤ ਜਿਹੜੀ ਹੈ, ਉਹ ਬਹੁਤ ਹੀ ਮਿਲਨਸਾਰ ਸ਼ਖਸੀਅਤ ਹੈ, ਬਹੁਤ ਹੀ ਅੱਛੇ ਸੁਭਾਅ ਦੇ ਮਾਲਕ ਹਨ ਤੇ ਉਹਨਾਂ ਦੀ ਇੱਥੇ ਦੀ ਆਮਦ ਸਾਡੀ ਜਿਹੜੀ ਮਸ਼ਹੂਰ ਮਾਰੂਫ ਐਗਰੀਕਲਚਰ ਟੂਲ ਬਣਾਉਣ ਦੀ ਜਿਹੜੀ ਫੈਕਟਰੀ ਹੈ ਦਸ਼ਮੇਸ਼ ਕੰਬਾਈਨਜ਼ ਗਰੁੱਪ, ਉਸ ਦੇ ਜਿਹੜੇ ਐਮਡੀ ਹਨ ਸਰਦਾਰ ਅਮਰ ਸਿੰਘ ਜੀ, ਤੇ ਉਹਨਾਂ ਦੇ ਨਾਲ ਸਾਡੇ ਕੇਵਲ ਜਿੰਦਲ ਜੀ ਬੈਠੇ ਨੇ। ਮੁਖਤਲਿਫ ਹੋਰ ਜਿਹੜੀਆਂ ਵੀ ਫੈਕਟਰੀਜ਼ ਹਨ ਉਹਨਾਂ ਦੇ ਮਾਲਕ ਸਾਹਿਬਾਨ ਵੀ ਮੌਜੂਦ ਹਨ, ਸਰਪੰਚਸ ਵੀ ਪਹੁੰਚੇ ਹੋਏ ਨੇ ਤੇ ਸਾਰਿਆਂ ਵੱਲੋਂ ਸਪੀਕਰ ਸਾਹਿਬ ਦਾ ਅਸੀਂ ਇੱਕ ਵਾਰ ਫੇਰ ਇਸਤਕਬਾਲ ਕਰਦੇ ਹਾਂ ਔਰ ਸਾਡੇ ਲਈ ਸਾਰਿਆਂ ਲਈ ਇਹ ਬਹੁਤ ਹੀ ਪੁਰਮਸਰਤ ਮੌਕਾ ਹੈ, ਖੁਸ਼ੀ ਭਰਿਆ ਮੌਕਾ ਹੈ ਕਿ ਇਸ ਸਰਜ਼ਮੀਨ ਤੇ ਇਹਨਾਂ ਦੀ ਆਮਦ ਜਿਹੜੀ ਸਾਡੇ ਸਾਰਿਆਂ ਲਈ ਖੁਸ਼ੀ ਦਾ ਬਾਇਸ ਹੈ। ਔਰ ਮੈਂ ਸਮਝਦਾ ਕਿ ਇਹਨਾਂ ਦੇ ਆਉਣ ਨਾਲ ਸਾਡੇ ਸਾਰਿਆਂ ਦੇ ਜਿਹੜੇ ਹੌਸਲੇ ਨੂੰ ਬੁਲੰਦ ਹੋਏ ਨੇ ਔਰ ਇਹ ਸਾਰਿਆਂ ਦਾ ਖਿਆਲ ਰੱਖਦੇ ਨੇ। ਤੁਸੀਂ ਵਿਧਾਨ ਸਭਾ 'ਚ ਵੀ ਦੇਖਦੇ ਰਹਿੰਦੇ ਹੋ ਕਿੰਨੇ ਸੁਚੱਜੇ ਢੰਗ ਨਾਲ ਵਿਧਾਨ ਸਭਾ ਦੀ ਕਾਰਵਾਈ ਨੂੰ ਚਲਾਉਂਦੇ ਨੇ ਔਰ ਇਹਨਾਂ ਦੀ ਸ਼ਖਸੀਅਤ ਦੇ ਕਈ ਪਹਿਲੂ ਸ਼ਖਸੀਅਤ ਦੇ ਹਨ, ਹਮਾ ਪਹਿਲੂ ਸ਼ਖਸੀਅਤ ਕਹਿੰਦੇ ਨੇ ਉਸ ਨੂੰ, ਔਰ ਐਸੀਆਂ ਸ਼ਖਸੀਅਤਾਂ ਜਿਹੜੀਆਂ ਨੇ ਉਹ ਬਹੁਤ ਘੱਟ ਹੋਇਆ ਕਰਦੀਆਂ ਨੇ। ਨਿਗਾਹ ਬੁਲੰਦ, ਜਾਂ ਪੁਰਸੋਜ਼, ਸੁਖਨ ਦਿਲ ਨਵਾਜ਼, ਯਹੀ ਹੈ ਰਖਤ ਸਫ਼ਰ ਮੀਰੇ ਕਾਰਵਾਂ ਕੇ ਲਈ। ਜਿਹੜਾ ਸ਼ਖਸ ਅਗਵਾਈ ਕਰਦਾ ਹੈ, ਰਹਿਨੁਮਾਈ ਕਰਦਾ ਹੈ ਜਾਂ ਮੇਨ ਲੀਡਰ ਕਹਿਲਵਾਉਣ ਦਾ ਹੱਕਦਾਰ ਹੈ, ਉਹਦੇ ਵਿੱਚ ਤਿੰਨ ਇਹ ਸਿਫਤਾਂ ਦਾ ਹੋਣਾ ਜ਼ਰੂਰੀ ਹੈ ਕਿ ਦੂਰ ਅੰਦੇਸ਼ੀ ਹੋਵੇ ਉਹਦੇ 'ਚ, ਨਿਗਾਹ ਬੁਲੰਦ, ਜਾਂ ਪੁਰਸੋਜ਼, ਦਿਲ ਦੇ ਵਿੱਚ ਲੋਕਾਂ ਪ੍ਰਤੀ ਤੜਪ ਹੋਵੇ, ਜਜ਼ਬਾ ਹੋਵੇ, ਔਰ ਉਹਦੀ ਜਿਹੜੀ ਦਿਲ ਸੁਖਨ ਨਵਾਜ਼, ਉਹਦੀ ਜਿਹੜੀ ਬੋਲਬਾਨੀ ਹੈ ਉਹਦੇ ਵਿੱਚ ਖਿੱਚ ਹੋਵੇ ਲੋਕਾਂ ਪ੍ਰਤੀ। ਤਾਂ ਮੈਂ ਸਮਝਦਾ ਹਾਂ ਸਾਡੇ ਸਪੀਕਰ ਸਾਹਿਬ ਦੇ ਵਿੱਚ ਇਹ ਤਿੰਨੇ ਖੂਬੀਆਂ ਮੌਜੂਦ ਹਨ। ਇਹਨਾਂ ਦੀ ਸ਼ਖਸੀਅਤ ਜਿਹੜੀ ਹੈ ਇਹਨਾਂ ਖੂਬੀਆਂ ਦਾ ਮੁਰੱਕਬ ਹੈ। ਤੇ ਇੱਕ ਵਾਰ ਫੇਰ ਮੈਂ ਮਲੇਰਕੋਟਲੇ ਦੀ ਇਸ ਸਰਜ਼ਮੀਨ ਤੇ ਇਹਨਾਂ ਦੀ ਤਸ਼ਰੀਫ ਆਵਰੀ ਦੇ ਮੌਕੇ ਤੇ ਇਹਨਾਂ ਨੂੰ ਦਿਲ ਦੀਆਂ ਡੂੰਘਾਈਆਂ ਤੋਂ ਖੁਸ਼ਾਮਦੀਦ ਕਹਿਣਾ ਔਰ ਇਹਨਾਂ ਦਾ ਧੰਨਵਾਦ ਵੀ ਕਰਦਾ ਹਾਂ ਕਿ ਇਹਨਾਂ ਨੇ ਇੱਥੇ ਤਸ਼ਰੀਫ ਲਿਆ ਕੇ ਸਾਡੇ ਸਾਰਿਆਂ ਦੀ ਹੌਸਲਾ ਅਫਜ਼ਾਈ ਕੀਤੀ ਹੈ। Thank you very much.
ਸਭ ਤੋਂ ਪਹਿਲਾਂ ਮੈਂ ਗੁਰੂ ਫਤਿਹ ਸਾਂਝੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਸ਼ਮੇਸ਼ ਗਰੁੱਪ ਲਈ ਬਹੁਤ ਹੀ ਵੱਡਾ ਇਤਿਹਾਸਕ ਮੈਂ ਸਮਝਦਾ ਦਿਹਾੜਾ ਹੈ। ਸਾਡੀ ਛੋਟੀ ਜਿਹੀ ਬੇਨਤੀ ਨੂੰ ਪ੍ਰਵਾਨ ਕਰਕੇ ਸਾਡੇ ਵਿੱਚ ਬਹੁਤ ਹੀ ਸਤਿਕਾਰਯੋਗ ਸਰਦਾਰ ਕੁਲਤਾਰ ਸਿੰਘ ਸਿੰਧਵਾਂ ਜੀ, ਸਪੀਕਰ ਵਿਧਾਨ ਸਭਾ ਪੰਜਾਬ, ਉਹਨਾਂ ਦੇ ਨਾਲ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਇੱਥੇ ਦੇ ਹਲਕੇ ਦੇ ਐਮਐਲਏ ਡਾਕਟਰ ਜਮੀਲੁਰ ਰਹਿਮਾਨ ਜੀ ਔਰ ਪਿੰਡਾਂ ਤੋਂ ਸਰਪੰਚ ਪਹੁੰਚੇ ਹਨ। ਇਸ ਤੋਂ ਇਲਾਵਾ ਬਹੁਤ ਜ਼ਿਆਦਾ ਗਿਣਤੀ 'ਚ ਇੰਡਸਟਰੀਲਿਸਟ ਇਸ welcome ਕਰਨ ਲਈ ਪਹੁੰਚੇ ਹਨ। ਮੈਂ ਪਹਿਲਾਂ ਤਾਂ ਉਹਨਾਂ ਸਾਰਿਆਂ ਦਾ ਗਰੁੱਪ, ਦਸ਼ਮੇਸ਼ ਗਰੁੱਪ ਵੱਲੋਂ, ਖਾਸ ਕਰਕੇ ਮੈਂ ਆਪਣੇ ਵੱਲੋਂ ਧੰਨਵਾਦ ਕਰਦਾ। ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਮਨਜੀਤ ਸਿੰਘ ਜੀ ਮੋਗੇ ਤੋਂ ਪਹੁੰਚੇ ਨੇ ਔਰ ਸਰਦਾਰ ਚਰਨਜੀਤ ਸਿੰਘ ਜੀ ਚਨਿਆਣਾ, ਉਹ ਵੀ ਪਹੁੰਚੇ। ਮੈਂ ਉਹਨਾਂ ਦਾ ਵੀ ਇੱਥੇ ਪਹੁੰਚਣ 'ਤੇ ਬਹੁਤ ਦਿਲ ਦੀਆਂ ਗਹਿਰਾਈਆਂ ਵਿੱਚੋਂ ਧੰਨਵਾਦ ਕਰਦਾ। ਔਰ ਮੈਂ ਗੁਰੂ ਸਾਹਿਬ ਦਾ ਕਿਹੜੇ ਸ਼ਬਦਾਂ ਨਾਲ ਧੰਨਵਾਦ ਕਰਾਂ, ਇੱਕ ਨਿਮਾਣੇ ਨੂੰ ਮਾਣ ਦੇਣ ਵਾਲੀ ਗੱਲ ਹੈ। ਮੈਂ ਬਹੁਤਾ ਕੁਛ ਨਹੀਂ ਬੋਲ ਸਕਦਾ। ਬਹੁਤ ਹੀ ਦੁਬਾਰਾ ਫੇਰ ਇਹਨਾਂ ਸ਼ਖਸੀਅਤਾਂ ਨੂੰ ਜੀ ਆਇਆਂ ਆਖਦਾ ਔਰ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਅੱਛਾ, ਬਹੁਤ ਵਧੀਆ, ਨਾਯਾਬ ਚੀਜ਼ ਦਿੱਤੀ, ਨਾਯਾਬ ਚੀਜ਼ ਦਿੱਤੀ।
ਹਾਂਜੀ, खिलौने देख के बहलाया गया हूं, मैं आया नहीं बुलाया गया हूं।
ਇਹ ਸ਼ੇਰ ਪੂਰਾ ਕਰ ਦੋ, ਸ਼ੇਰ ਪੂਰਾ ਕਰ ਦੋ।
ਹਾਂਜੀ।
ਆਹ
ਕਮਾਲ ਕਰਤੀ।
Thank you.